ਕੀ ਹਾਲ ਚਾਲ ਹੈ? ਫਰਮਾਇਸ਼ ਹੈ ਵੀ ਚਟਨੀ ਦਿਖਾਓ ਮੋਟੀ ਵਾਲੀ, ਤੇ ਉਹਦੇ ਵਾਸਤੇ ਮੇਰੇ ਕੋਲ ਪਿਆਜ਼ ਦੀਆਂ ਭੂਕਾਂ ਹੈਗੀਆਂ ਨੇ। ਇਹ ਹਰੇ ਪਿਆਜ਼ ਦੀ ਚਟਨੀ ਤਾਂ ਕਿਆ ਬਾਤ ਹੈ। ਇਹਨੂੰ ਥੋੜਾ ਥੋੜਾ ਬਰੀਕ ਕਰ ਲੈਣਾ। ਧਨੀਆ ਹੈਗਾ ਵੇ, ਇਹਨੂੰ ਵੀ ਅਸੀਂ ਇਹਨੂੰ ਨਾ ਬਰੀਕ ਕਰ ਲੈਣਾ ਚਾਹੀਦਾ, ਨਹੀਂ ਤਾਂ ਫਿਰ ਨਾ ਇਹਦੇ ਡੰਡਲ ਜੇ ਮੂੰਹ ਚ ਆਉਂਦੇ ਨੇ। ਤੇ ਬਾਕੀ ਤੇ ਚਲੋ ਮਿਕਸੀ ਨੇ ਪੀਸ ਹੀ ਦੇਣਾ ਹੁੰਦਾ। ਅਸੀਂ ਬਣਾਵਾਂਗੇ ਫੂਡ ਪ੍ਰੋਸੈਸਰ ਵਿੱਚ ਔਰ ਬਿਲਕੁਲ ਦੌਰੀ ਡੰਡੇ ਵਰਗੀ। ਸਾਡਾ ਦੌਰੀ ਡੰਡਾ ਅਜੇ ਆਇਆ ਨਹੀਂ ਹੈ, ਬਠਿੰਡੇ ਤੋਂ ਚੱਲਿਆ ਹੋਇਆ ਵੇ ਤੇ ਪਹੁੰਚਣ ਨੂੰ ਟਾਈਮ ਲੱਗ ਜਾਣਾ, ਤੇ ਇਸ ਕਰਕੇ ਤੁਹਾਨੂੰ ਅਜੇ ਮੈਂ ਇਹਦੇ 'ਚ ਹੀ ਦਿਖਾਵਾਂਗੀ। ਇੱਕ ਹਰੀ ਮਿਰਚ ਪਾ ਲਾਂਗੇ, ਬੱਚਿਆਂ ਨੇ ਵੀ ਖਾਣੀ ਹੁੰਦੀ, ਘੱਟ ਵੈਸੇ ਹਰੀ ਮਿਰਚ ਸਵਾਦ ਲੱਗਦੀ। ਤੇ ਇਹ ਪਿਆਜ਼ ਜਿਹੜੇ ਨੇ ਇਹਨਾਂ ਨੂੰ ਅਸੀਂ ਬਰੀਕ ਬਰੀਕ ਕੱਟ ਲੈਣਾ, ਲੰਬੇ ਲੰਬੇ। ਉਹ ਫੂਡ ਪ੍ਰੋਸੈਸਰ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਮਿਕਸੀ ਦੇ ਵਿੱਚ ਵੀ ਤੁਸੀਂ ਇਹ ਸਾਰਾ ਕੰਮ ਕਰ ਸਕਦੇ ਹੋ। ਇਹ ਮੇਰੇ ਕੋਲ ਅਨਾਰਦਾਨਾ ਇੰਨਾ ਕੋਈ ਕੁੱਟਿਆ ਹੋਇਆ ਹੈਗਾ ਸੀ, ਮੈਂ ਸਾਰਾ ਪਾ ਦਿੱਤਾ। ਦੇਖੋ ਜੀ, ਚਟਨੀ ਜੋ ਅਨਾਰਦਾਨੇ ਵਾਲੀ ਬਣਦੀ ਉਹ ਕੋਈ ਵੀ ਨਹੀਂ ਬਣਦੀ। ਤੇ ਇਹ ਇਹਦੇ ਵਿੱਚ ਅਸੀਂ ਪੁਦੀਨਾ ਪਾ ਦੇਣਾ। ਪੁਦੀਨਾ ਪਾਣਾ ਹੁੰਦਾ ਹੈ, ਜੇ ਪੁਦੀਨੇ ਵਾਲੀ ਬਣਾਉਣੀ ਹੈ ਜ਼ਿਆਦੇ ਵਾਲੀ ਤਾਂ ਪੁਦੀਨਾ ਜ਼ਿਆਦਾ ਪਾਓ। ਜੇ ਹੁਣ ਜਿਵੇਂ ਬੱਚਿਆਂ ਨੇ ਵੀ ਖਾਣੀ ਹੈ ਧਨੀਆ, ਇਹ ਜਿਹੜਾ ਧਨੀਆ ਤੇ ਪੁਦੀਨਾ ਪਹਿਲਾਂ ਪਾ ਕੇ ਨਾ ਇਹਨੂੰ ਅੱਛੀ ਤਰ੍ਹਾਂ ਇਹਦੇ ਵਿੱਚ ਗ੍ਰਾਈਂਡ ਕਰ ਲੈਣਾ। ਪਿਆਜ਼ ਦੀਆਂ ਜਿਹੜੀਆਂ ਭੂਕਾਂ ਨੇ ਇਹਨੂੰ ਵੀ ਅਸੀਂ ਪਹਿਲਾਂ ਹੀ ਪਾ ਲੈਣਾ ਹੈਗਾ ਵਿੱਚ। ਜਿਹੜਾ ਹਰਾ ਹੈ ਨਾ ਸਾਰਾ, ਇਹਨੂੰ ਅਨਾਰਦਾਨੇ ਦੇ ਨਾਲ ਪਾ ਕੇ ਤੇ ਮਿਕਸੀ ਫੂਡ ਪ੍ਰੋਸੈਸਰ ਦੇ ਵਿੱਚ ਅਸੀਂ ਇਹਨੂੰ ਗ੍ਰਾਈਂਡ ਕਰ ਲੈਣਾ। ਇਹਦੇ ਵਿੱਚ ਨਮਕ ਪਹਿਲਾਂ ਹੀ ਇੱਥੇ ਹੀ ਪਾਣਾ ਤਾਂ ਕਿ ਜਿਹੜਾ ਹਰਿਆ ਨਾ ਉਹ ਬਿਲਕੁਲ ਗ੍ਰਾਈਂਡ ਹੋ ਜਾਏ। ਅਸੀਂ ਪਿਆਜ਼ ਨੂੰ ਮੋਟਾ ਰੱਖਣਾ, ਇਹਨੂੰ ਨਹੀਂ ਮੋਟਾ ਰੱਖਣਾ, ਠੀਕ ਹੈ। ਇਹਦੇ ਵਿੱਚ ਵੈਸੇ ਕੋਈ ਮਤਲਬ ਨਹੀਂ ਹੈ ਜੀਰਾ ਪਾਉਣ ਦਾ, ਪਰ ਰਿਵਾਜ ਹੋ ਗਿਆ ਤੇ ਪਾ ਦਿੰਦੇ ਹਾਂ, ਅਸੀਂ ਕਦੀ ਨਹੀਂ ਸੀ ਪਾਇਆ ਜੀਰਾ। ਤੇ ਜੇ ਖੱਟਾ ਘੱਟ ਹੋਵੇ ਤਾਂ ਫਿਰ ਤੁਸੀਂ ਇਹ ਅਮਚੂਰ ਅਮਚੂਰ ਪਾਊਡਰ ਨਾਲ ਵੀ ਬਹੁਤ ਵਧੀਆ ਬਣਦੀ। ਮੈਂ ਐਵੇਂ ਚੁੰਡੀ ਕੋਈ ਪਾਇਆ, ਖੱਟਾ ਖਾਂਦੇ ਹਾਂ ਤੇ ਇਸ ਕਰਕੇ ਪਾ ਦਿੱਤਾ। ਹੈਗੀ ਪਿਆਜ਼ਾਂ ਦੀ, ਜੇ ਵਧੀਆ ਚਟਨੀ ਬਣਾਉਣੀ ਹੈ ਬਹੁਤ, ਤਾਂ ਪਿਆਜ਼ ਜਿਹੜੇ ਇੱਕਦਮ ਨਹੀਂ ਸਾਰੇ ਪਾ ਦੇਣੇ, ਐਦਾਂ ਕਰਕੇ ਥੋੜ੍ਹੇ ਥੋੜ੍ਹੇ ਵਿੱਚ ਪਾਉਂਦੇ ਜਾਓ ਤੇ ਚਲਾਉਂਦੇ ਜਾਓ। ਇਹ ਜਿਹੜੀ ਹੈ ਮੋਟੀ ਚਟਨੀ। ਇਸ ਤੋਂ ਇਲਾਵਾ ਜਿਨ੍ਹਾਂ ਨੇ ਖੱਟੀ ਮਿੱਠੀ ਖਾਣੀ ਹੋਵੇ ਤਾਂ ਇਹ ਸ਼ੱਕਰ ਜਿਹੜੀ ਹੈ ਉਹ ਵੀ ਪਾ ਸਕਦੇ ਹੋ। ਅਸੀਂ ਖਾਂਦੇ ਨਹੀਂ ਮਿੱਠੀ ਤਾਂ ਅਸੀਂ ਨਹੀਂ ਪਾ ਰਹੇ, ਵੈਸੇ ਪਾਓਗੇ ਤੇ ਸਵਾਦ ਬਹੁਤ ਬਣਦੀ ਹੈ ਜਿਹੜੇ ਖਾ ਰਹੇ ਨੇ। ਇਹਨੂੰ ਅਸੀਂ ਇਹਦੇ ਵਿੱਚ ਸ਼ਿਫਟ ਕਰ ਲੈਂਦੇ ਹਾਂ।
ਫਿਰ
ਮੈਂ ਅੱਜ ਰੋਟੀ ਬਣਾਉਂਦੀ ਨਹੀਂ ਦਿਖਾਈ, ਫਰਮਾਇਸ਼ ਸੀਗੀ ਵੀ ਮੋਟੀ ਵਾਲੀ ਚਟਨੀ ਦੱਸੋ, ਖਾਂਦੇ ਆ ਨਾ ਅਸੀਂ ਰੋਜ਼, ਤਾਂ ਫਿਰ ਸਭ ਦਾ ਜੀ ਕਰ ਰਿਹਾ ਸੀ, ਮੈਂ ਅੱਜ ਇਹ ਸਿਖਾਈ ਹੈ, ਠੀਕ ਹੈ।
ਕਿਵੇਂ ਬਣਦੀ ਹੈ? ਹੂੰ।
ਤੇ ਇਹ ਲੈ ਲਓ, ਇੱਕ ਅੰਦਰ ਲਾਲ ਚਟਨੀ ਪਈ ਤੇ ਬਣਾਇਆ ਅਸੀਂ
ਦੇਖੋ ਜੇ ਪਿੰਡਾਂ ਆਪਣੇ ਘਰ ਦੀ, ਪਿੰਡ ਦੀ, ਰਾਮਪੁਰੇ ਦੀ ਯਾਦ ਆ ਜਾਂਦੀ ਉਦੋਂ।
ਆ ਜਾਂਦੀ ਹੈ ਇਹ
ਅੱਛਾ, ਸਵੇਰੇ ਦੇ ਨਾਸ਼ਤੇ 'ਚ ਚਟਨੀ, ਆਹ ਚਟਨੀ ਤੇ ਤੇ ਅੰਬ ਦਾ ਅਚਾਰ, ਦਹੀਂ, ਲੱਸੀ, ਬਸ ਇਹੀ ਹੁੰਦਾ ਸੀ।
ਪਰੌਂਠੀ। ਹਾਂ ਲਓ ਜੀ, ਫਿਰ ਅਸੀਂ ਅੱਜ ਖਾ ਰਹੇ ਹਾਂ ਉਤਪਮ।
ਹੂੰ। ਉਤਪਮ, ਵਾਹ।
ਲਓ,
ਸਾਊਥ ਇੰਡੀਅਨ।
ਯਾ, ਤੇ ਅਸੀਂ ਅਜੇ ਸਾਂਬਰ ਬਣਾਵਾਂਗੇ ਦੁਪਹਿਰੇ, ਨਾਲੇ ਚਾਵਲ ਬਣਨਗੇ, ਨਾਲੇ ਸਾਊਥ ਇੰਡੀਅਨ ਬਣੇਗਾ।
ਹੂੰ
ਫਿਲਹਾਲ ਅਸੀਂ ਨਾਸ਼ਤੇ ਵਿੱਚ ਲੈ ਲਿਆ ਤੇ ਇਹ ਲਾਲ ਵਾਲੀ ਚਟਨੀ ਵੀ ਪਈ ਹੋਈ ਹੈ, ਜੇ ਤੁਸੀਂ ਲਾਈਕ ਕਰੋ ਤਾਂ ਇਹ ਵੀ ਖਾਓ।
ਵਾਹ। ਹੂੰ
ਤੇ ਬੇਟਾ, ਮੈਨੂੰ ਚਾਹ ਚਾਹੀਦੀ ਸੀ। ਆ ਰਹੀ ਹੈ? ਕਹਾਂ ਸੇ ਚਲੀ ਹੁਈ ਹੈ?
ਸਾਊਥ ਇੰਡੀਅਨ ਜਿਹੜਾ ਸਾਊਥ ਇੰਡੀਅਨ ਜਿਹੜਾ ਖਾਣਾ, ਨਾਸ਼ਤਾ ਖਾਣਾ, ਇਹ ਹਲਕਾ ਹੁੰਦਾ ਹੈ ਨਾ।
ਕਿਚਨ ਸੇ ਚਲੀ ਹੈ। ਹਲਕਾ ਹੁੰਦਾ ਬਲਜੀਤ, ਉਹ ਸੱਚੀ ਕੁੰਡੀ ਸੋਟਾ ਵੀ ਕਹਿੰਦੇ ਸੀ ਬਠਿੰਡੇ ਚੱਲਿਆ ਹੋਇਆ ਜੇ।
ਹੂੰ ਆਏਗਾ, ਇਹ ਚੱਲਿਆ ਨਹੀਂ।
ਨਹੀਂ ਨਹੀਂ, ਉਹ ਸ਼ਾਇਦ ਉਹਦੇ ਵਿਚਾਰੇ ਦੇ ਪੈਸੰਜਰ ਟ੍ਰੇਨ ਤੇ ਹੀ ਆ ਰਿਹਾ ਲੱਗਦਾ ਕਿਧਰੇ ਹੈ, ਐਕਸਪ੍ਰੈਸ ਤੇ ਨਹੀਂ ਆ ਰਿਹਾ।
ਆਏ ਆਏਗਾ। ਆਹੋ, ਆਏਗਾ ਆਏਗਾ।
ਸੋ ਜੀ, ਕੁੰਡੀ ਸੋਟਾ ਆਏਗਾ ਤੇ ਕੁੰਡੀ ਸੋਟੇ 'ਚ ਕੁੱਟਾਂਗੇ। ਤੇ ਅੱਜ ਅਸੀਂ ਤੁਹਾਨੂੰ ਫੂਡ ਪ੍ਰੋਸੈਸਰ 'ਚ ਹੀ ਬਣਾ ਕੇ ਦਿਖਾ ਦਿੱਤੀ।
ਅਸੀਂ ਕੁੰਡਾ ਕਹਿੰਦੇ ਉਹਨੂੰ।
ਆ ਚਲੋ ਕੁੰਡਾ ਸਹੀ।
ਹੂੰ ਕੁੰਡਾ
ਹੂੰ ਵਾਹ, ਇਹਦੇ ਨਾਲ ਤਾਂ ਬੜਾ ਮਜ਼ਾ ਆਇਆ ਲਾਲ ਵਾਲੀ ਚਟਨੀ ਨਾਲ।
ਕੁੰਡਾ। ਹਾਂ,
ਇਹ ਤਾਂ ਉਦੋਂ ਦੀ ਬਣੀ ਪਈ ਹੈ ਜੀ, ਦਸ ਦਿਨ ਹੋ ਗਏ ਨੇ, ਇਹ ਖਰਾਬ ਨਹੀਂ ਹੁੰਦੀ।
ਇਹ ਜਿਹੜੀ ਪਰਸੋਂ ਬਣਾਈ ਸੀ ਉਹਦੇ ਨਾਲ ਵੱਖਰੀ ਹੈ। ਕੀ ਫਰਕ ਹੈ ਦੋਨਾਂ 'ਚ? ਚਟਨੀ ਹੈ।
ਉਹਦੇ 'ਚ ਅੱਜ ਨਾ ਚਿੱਟੇ ਪਿਆਜ਼ ਪਾਏ ਨੇ ਇਹਦੇ 'ਚ, ਜਿਹੜੇ ਉਹ ਬਲਿੰਕਿਟ, ਕੀ ਨਾਂ ਹੈ, ਬਲਿੰਕਿਟ ਹੀ ਹੈ ਨਾ, ਉੱਥੋਂ ਮੰਗਾਏ ਸੀਗੇ ਚਿੱਟੇ ਪਿਆਜ਼।
ਅੱਛਾ। ਹੂੰ ਬਲਿੰਕਿਟ। ਹੂੰ ਹੂੰ
ਬੇਬੀ, ਦੋ ਚਿੱਟੇ ਪਿਆਜ਼ ਲਿਆ ਕੇ ਦਿਖਾਓ। ਖਤਮ ਹੋ ਗਿਆ? ਅੱਛਾ,
ਕੈਨੇਡਾ 'ਚ ਦੇਖੇ ਸੀਗੇ ਚਿੱਟੇ ਪਿਆਜ਼ ਅੱਡੇ ਅੱਡੇ।
ਹਾਂ, ਮੈਨੂੰ ਵੀ ਦੇਣਾ। ਵੈਸੇ ਅਗਲੀ ਪਿਛਲੀ ਮੱਤ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਕਦੇ ਵੀ ਐਂ ਕਰਕੇ ਨਹੀਂ ਪੂੰਝੀਦਾ, ਇਹਨੂੰ ਇੰਝ ਪ੍ਰੈਸ ਕਰੋ, ਇਹਨੂੰ ਇੰਝ ਕਰਕੇ, ਇਹਨੂੰ ਇਸ ਤਰ੍ਹਾਂ ਕਰਕੇ ਰੱਖ ਲਓ, ਪਹਿਲੇ ਗੁੱਛਾ ਨਾ ਬਣਾ ਲਓ।
ਹੂੰ ਆ ਦੇਖ, ਐਦਾਂ ਐਦਾਂ ਪੂੰਝ, ਐਦਾਂ ਪੂੰਝਦੇ। ਹੂੰ
ਬਹੁਤ ਸ਼ੁਕਰੀਆ ਜੀ, ਮੈਨੂੰ ਬੜਾ ਮਜ਼ਾ ਆ ਰਿਹਾ ਸਾਊਥ ਇੰਡੀਅਨ ਲਾਈਟ ਵਾਲਾ ਨਾਸ਼ਤਾ ਕਰਕੇ। ਤੁਸੀਂ ਵੀ ਬਣਾ ਸਕਦੇ ਹੋ ਬੱਚਿਆਂ ਵਾਸਤੇ ਇਹ ਵਾਲੇ ਨਾਸ਼ਤੇ। ਤੇ ਮਿਲਦੇ ਹਾਂ ਕੱਲ ਫੇਰ ਦੁਪਹਿਰੇ ਮਦਰ ਡਾਟਰ ਲਾਈਵ ਵਿੱਚ।
ਹਾਂਜੀ, ਹੈਲੋ ਹੈਲੋ।
Very much.